ਬੀਤੇ ਦਿਨੀ ਗੁਜਰਾਤ ਪੁਲਿਸ ਜਲੰਧਰ ਦੇ ਭਰਕੋ ਕੈਂਪ ਥਾਣੇ ਦੇ ਵਿੱਚ ਪਹੁੰਚਦੀ ਹੈ ਤੇ ਇੱਕ ਦੋਸ਼ੀ ਨੂੰ ਕਿਹੜਾ ਗ੍ਰਿਫਤਾਰ ਕੀਤਾ ਜਾਂਦਾ ਸਾਡੇ ਨਾਲ ਜਲੰਧਰ ਦੇ ਭਰਕੋ ਕੈਂਪ ਦੇ ਐਸ ਐਚ ਓ ਸਾਡੇ ਨਾਲਾ ਗੁਰਦੇਵ ਜੀ ਇੱਕ ਹੀ ਮਾਮਲਾ ਕੇ ਕਿਹੜੇ ਗੁਜਰਾਤ ਪੁਲਿਸ ਆਈ ਸੀ ਇਹ ਗੁਜਰਾਤ ਪੁਲਿਸ ਕੱਲ ਸਾਡੇ ਕੋਲ ਆਈ ਸੀ ਹੈਲਪਲੈਨ ਵਾਸਤੇ ਕਿ ਉਹਨਾਂ ਨੂੰ ਕੋਈ ਇੱਥੇ ਸਾਡੇ ਇਲਾਕੇ ਵਿੱਚ ਅਵਤਾਰਨਗਰ ਸਾਈਡ ਤੇ ਕੋਈ ਮੁਰਤਿਆ ਅਲੀ ਨਾਮ ਦਾ ਬੰਦਾ ਰਹਿੰਦਾ ਤੋ ਉਹਨੂੰ ਰਾਉਂਡ ਅਪ ਕਰਨ ਆਏ ਸੀ ਤੇ ਉਹਦੇ ਖਿਲਾਫ ਉੱਥੇ ਐਫ ਆਈ ਆਰ ਦਰਜ ਹੈ 388 420 ਆਈਟੀ ਐਕਟ ਪਲੱਸ ਕਾਪੀਰਾਈਟ ਐਕਟ ਇਹਦੇ ਬਾਰੇ ਪਤਾ ਲੱਗਾ ਕਿ ਉਹਨਾਂ ਨੇ ਦੱਸਿਆ ਕਿ ਇਹ ਕੋਈ Jio Hotstar ਕੰਪਨੀ ਆ ਉਹਦੇ ਜਿਹੜੇ ਗੇਮਸ ਵਗੈਰਾ ਚੱਲਦੀ ਜਿੱਤੇ ਤੇ ਉਹਨੂੰ ਉਹ ਕਾਪੀ ਕਰਕੇ ਉਹਦੇ ਸਿਗਨਲ ਜਾਂ ਉਹਦੀ ਕੀ ਤਿਆਰ ਕਰਕੇ ਕੁਝ ਇਸ ਤਰ੍ਹਾਂ ਕੋਈ ਉਹਦੇ ਖਿਲਾਫ ਐਫੇਰ ਦਰਜ ਸਰ ਕਿਹੜੇ ਥਾਣੇ ਦਾ ਗੁਜਰਾਤ ਕਿਹੜੇ ਏਰੀਏ ਦੇ ਆ ਕਿੱਥੋਂ ਗੁਜਰਾਤ ਸੀਏਡੀ ਕ੍ਰਾਈਮ ਗਾਂਧੀ ਨਗਰ ਗੁਜਰਾਤ ਉਥੋਂ ਦੀ ਪੁਲਿਸ ਆਈ ਸੀ ਸਰ ਇੱਥੇ ਕਿੱਥੇ ਰਹਿੰਦਾ ਸੀ ਕਿੰਨੇ ਸਾਲਾਂ ਤੋਂ ਇੱਥੇ ਰਹ ਰਿਹਾ ਸੀ ਨਹੀਂ ਇੱਥੇ ਆਪਣੇ ਅਵਤਾਰਨਗਰ ਚ ਰਹ ਰਿਹਾ ਸੀ ਆਨ ਰੈਂਟਰ ਬਾਕੀ ਇਹ ਨਹੀਂ ਪਤਾ ਕਿ ਕਦੋਂ ਤੂੰ ਕਿੰਨੀ ਜਦੋਂ ਰਹਿ ਰਿਹਾ ਸਰ ਇਹਨਾਂ ਦਾ ਕੋਈ ਪਾਕਿਸਤਾਨ ਦੇ ਨਾਲ ਵੀ ਲੈਣ ਦਾ ਰابطਾ ਹੈਗਾ ਨਹੀਂ ਨਹੀਂ ਮੇਰੀ ਉਹਨਾਂ ਗੁਜਰਾਤ ਪੁਲਿਸ ਨਾਲ ਗੱਲ ਹੋਈ ਸੀ ਇਹੋ ਜਿਹੀ ਕੋਈ ਗੱਲ ਨਹੀਂ ਸਿਰਫ ਕਾਪੀਰਾਈਟ ਐਕਟ ਆਈਟੇਟ ਹੈ ਜੀ ਤੇ ਕੋਈ ਇਹਨਾਂ ਦਾ ਕੋਈ ਪੈਸੇ ਦਾ ਵੀ ਇਹਨਾਂ ਕੋਈ ਟ੍ਰਾਂਜੈਕਸ਼ਨ ਹੈ ਜੀ ਇਹ ਜੀ ਹੋਈ ਬੈਟਰ ਦੱਸ ਸਕਦੇ ਗੁਜਰਾਤ ਪੁਲਿਸ ਦੱਸ ਸਕਦੀ ਜੀ ਕੋਈ ਦਾਸ਼ੂ ਕੋਈ ਦੱਸਿਆ ਜਾ ਰਿਹਾ ਹੈ ਮੀਡੀਆ ਦੇ ਵਿੱਚ ਵੀ ਆ ਰਿਹਾ ਹੈ ਇਹ ਪਾਕਿਸਤਾਨ ਦੇ ਨਾਲ ਇਹਦੇ ਨਾਲ ਕੋਈ ਜਾਸੂਸ ਹੈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਹਦੇ ਉਹ ਹੀ ਜ਼ਿਆਦਾ ਦੱਸ ਸਕਦੇ ਬਾਕੀ ਸਾਡੇ ਕੋਲ ਐਸੀ ਕੋਈ ਇਨਫੋਰਮੇਸ਼ਨ ਨਹੀਂ ਹੈ ਨਾ ਹੀ ਉਹਨਾਂ ਕੋਲ ਉਹਨਾਂ ਨੇ ਕੁਝ ਇਹ ਸਾਡੇ ਨਾਲ ਕੀਤੀ ਹੈ ਜਿਵੇਂ ਪਾਕਿਸਤਾਨੀ ਜੁਸੂਸੀ ਵਾਲੀ ਵੈਸੇ ਮੈਂ ਇਹਨਾਂ ਨੂੰ ਸਪਸ਼ਟ ਕਰ ਗਿਆ ਜੁਸੂਸੀ ਵਾਲੀ ਕੋਈ ਗੱਲ ਨਹੀਂ ਸਿਰਫ ਕੋਪੀਰਾਈਟ ਐਕਟ ਹੈ ਤੇ ਆਈਟੀ ਐਕਟ ਹੈ ਜੀ ਤੁਸੀਂ ਦੇਖਿਆ ਸੀ ਗਲਬਤ ਕਿੱਥੇ ਗਿਆ ਹੈ ਭਰਕੋ ਕੈਂਪ ਤੇ ਐਸ ਐਚਓ ਜੋ ਉਹਨਾਂ ਨੇ ਦੱਸਿਆ ਹੈ ਜੋ ਬੀਤੀ ਰਾਤ ਗੁਜਰਾਤ ਪੁਲਿਸ ਇੱਥੇ ਪਹੁੰਚਦੀ ਹੈ ਤੇ ਭਰਕੋ ਕੈਂਪ ਦੇ ਅਵਤਾਰ ਨਗਰ ਦੇ ਵਿੱਚ ਜੋ ਲੜਕਾ ਰੰਦਾ ਸੀ ਜਿਸ ਨੂੰ ਪੁਲਿਸ ਨੇ ਕਿਹੜਾ ਗ੍ਰਿਫਤਾਰ ਕੀਤਾ ਗਿਆ ਗੁਜਰਾਤ ਪੁਲਿਸ ਦੇ ਵਿੱਚ ਐਫ ਆ ਦਰਜਾ ਕਾਪੀ ਰਿਪੋਰਟ ਤੇ ਕਿਸੇ ਉੱਤੇ ਪਰਚੇ ਦਰਜ ਨਹੀਂ ਕੈਮਰਾਮੈਨ ਰਾਹੁਲ ਦੇ ਨਾਲ ਸੋਨ ਮਹਾਜਨ ਜਗਬਣੀ ਟੀਵੀ ਜਲੰਧਰ ਬੀਤੇ ਦਿਨ ਹੀ ਗੁਜਰਾਤ ਪੁਲਿਸ ਜਲੰਧਰ ਦੇ ਭਰਕੋ ਕੈਂਪ ਥਾਣੇ ਦੇ ਵਿੱਚ ਪਹੁੰਚਦੀ ਹੈ ਤੇ ਇੱਕ ਦੋਸ਼ੀ ਨੂੰ ਕਿਹੜਾ ਗ੍ਰਿਫਤਾਰ ਕੀਤਾ ਜਾਂਦਾ ਸਾਡੇ ਨਾਲ ਜਲੰਧਰ ਦੇ ਭਰਕੋ ਜੀ ਇੱਕੀ ਮਾਮਲਾ ਕੇ ਕਿੜੇ ਗੁਜਰਾਤ ਪੁਲਿਸ ਆਈ ਸੀ ਇਹ ਗੁਜਰਾਤ ਪੁਲਿਸ ਕੱਲ ਸਾਡੇ ਕੋਲ ਆਈ ਸੀ ਹੈਲਪਲੈਨ ਵਾਸਤੇ ਕਿ ਉਹਨਾਂ ਨੂੰ ਕੋਈ ਇੱਥੇ ਸਾਡੇ ਇਲਾਕੇ ਵਿੱਚ ਅਵਤਾਰਨਗਰ ਸਾਈਟ ਤੇ ਕੋਈ ਮੁਰਤਿਆ ਅਲੀ ਨਾਮ ਦਾ ਬੰਦਾ ਰਹਿੰਦਾ ਤੋ ਉਹਨੂੰ ਰਾਉਂਡ ਅਪ ਕਰਨ ਆਏ ਸੀ ਤੇ ਉਹਦੇ ਖਿਲਾਫ ਉਥੇ ਐਫਆਈਆ ਦਰਜ ਹੈ 388 420 ਆਈਟੀ ਐਕਟ ਪਲੱਸ ਕਾਪੀਰਾਈਟ ਐਕਟ ਇਹਦੇ ਬਾਰੇ ਪਤਾ ਲੱਗਾ ਕਿ ਉਹਨਾਂ ਨੇ ਦੱਸਿਆ ਕਿ ਇਹ ਕੋਈ ਜੀਓ ਹੌਟਸਟੋਰ ਕੰਪਨੀ ਹੈ ਉਹਦੇ ਜਿਹੜੇ ਗੇਮਸ ਵਗੈਰਾ ਚੱਲਦੀ ਜਿੱਤੇ ਤੇ ਉਹਨੂੰ ਉਹ ਕਾਪੀ ਕਰਕੇ ਉਹਦੇ ਸਿਗਨਲ ਜਾਂ ਉਹਦੀ ਕੀ ਤਿਆਰ ਕਰਕੇ ਕੁਝ ਇਸ ਤਰ੍ਹਾਂ ਕੋਈ ਉਹਦੇ ਖਿਲਾਫ ਐਫਆਈਆ ਦਰਜ ਸਰ ਕਿਹੜੇ ਥਾਣੇ ਦਾ ਗੁਜਰਾਤ ਕਿਹੜੇ ਏਰੀਏ ਦੇ ਆ ਕਿੱਥੋਂ ਗੁਜਰਾਤ ਸੀਏਡੀ ਕ੍ਰਾਈਮ ਗਾਂਧੀ ਨਗਰ ਗੁਜਰਾਤ ਉਥੋਂ ਦੀ ਪੁਲਿਸ ਆਈ ਸੀ ਸਰ ਇੱਥੇ ਕਿੱਥੇ ਰਹਿੰਦਾ ਸੀ ਕਿੰਨੇ ਸਾਲ ਤੋਂ ਇੱਥੇ ਰਹ ਰਹੇ ਸੀ ਨਹੀਂ ਇੱਥੇ ਆਪਣੇ ਅਵਤਾਰ ਨਗਰ ਚ ਰਹ ਰਹੇ ਸੀ ਆਨ ਰੈਂਟਰ ਬਾਕੀ ਇਹ ਨਹੀਂ ਪਤਾ ਕਿ ਕਦੋਂ ਤੋਂ ਕਿੰਨੀ ਚਿਰ ਤੋਂ ਰਹਿ ਰਹੇ ਸਰ ਇਹਨਾਂ ਦਾ ਕੋਈ ਪਾਕਿਸਤਾਨ ਦੇ ਨਾਲ ਵੀ ਲੈਣ ਦਾ ਰਿਸ਼ਤਾ ਹੈਗਾ ਨਹੀਂ ਨਹੀਂ ਮੇਰੀ ਉਹਨਾਂ ਗੁਜਰਾਤ ਪੁਲਿਸ ਨਾਲ ਗੱਲ ਹੋਈ ਸੀ ਇਹੋ ਜਿਹੀ ਕੋਈ ਗੱਲ ਨਹੀਂ ਸਿਰਫ ਕਾਪੀਰਾਈਟ ਐਕਟ ਹੈ ਟ੍ਰੇਟ ਹੈ ਜੀ ਹਾਂ ਤੇ ਕੋਈ ਇਹਨਾਂ ਦਾ ਕੋਈ ਪੈਸੇ ਦਾ ਵੀ ਇਹਨੇ ਕੋਈ ਟ੍ਰਾਂਜੈਕਸ਼ਨ ਹੈ ਜੀ ਇਹ ਜੀ ਹੋਈ ਬੈਟਰ ਦੱਸ ਸਕਦੇ ਗੁਜਰਾਤ ਪੁਲਿਸ ਦੱਸ ਸਕਦੀ ਹੈ ਕੋਈ ਦੱਸਿਆ ਜਾ ਰਿਹਾ ਹੈ ਮੀਡੀਆ ਦੇ ਵਿੱਚ ਵੀ ਆ ਰਿਹਾ ਹੈ ਇਹ ਪਾਕਿਸਤਾਨ ਦੇ ਨਾਲ ਇਹਦੇ ਨਾਲ ਕੋਈ ਜਾਸੂਸ ਹੈ ਨਹੀਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਹਦੇ ਉਹ ਹੀ ਜ਼ਿਆਦਾ ਦੱਸ ਸਕਦੇ ਬਾਕੀ ਸਾਡੇ ਕੋਲ ਐਸੀ ਕੋਈ ਇਨਫੋਰਮੇਸ਼ਨ ਨਹੀਂ ਹੈ ਨਾ ਹੀ ਉਹਨਾਂ ਕੋਲ ਉਹਨਾਂ ਨੇ ਕੁਝ ਇਹ ਸਾਡੇ ਨਾਲ ਕੀਤੀ ਹੈ ਜਿਵੇਂ ਪਾਕਿਸਤਾਨੀ ਜੂਸਰੀ ਵਾਲੀ ਵੈਸੇ ਮੈਂ ਇਹਨਾਂ ਨੂੰ ਸਪਸ਼ਟ ਕਰ ਗਿਆ ਜੂਸਰੀ ਵਾਲੀ ਕੋਈ ਗੱਲ ਨਹੀਂ ਸਿਰਫ ਕੋਪੀਰਾਈਟ ਐਕਟ ਹੈ ਤੇ ਆਈਟੀ ਐਕਟ ਹੈ ਜੀ ਤੁਸੀਂ ਦੇਖਿਆ ਸੀ ਗਲਬਤ ਕਿਤੇ ਗਿਆ ਹੈ ਭਰਕੋਗੜਮ ਤੇ ਐਸਐਚਓ ਜੋ ਉਹਨਾਂ ਨੇ ਦੱਸਿਆ ਹੈ ਜੋ ਬੀਤੀ ਰਾਤ ਗੁਜਰਾਤ ਪੁਲਿਸ ਇੱਥੇ ਪਹੁੰਚਦੀ ਹੈ ਤੇ ਭਰਕੋਗੜਮ ਦੇ ਅਵਤਾਰਨਗਰ ਦੇ ਵਿੱਚ ਇਹ ਜੋ ਲੜਕਾ ਰੰਦਾ ਸੀ ਜਿਸ ਨੂੰ ਪੁਲਿਸ ਨੇ ਕਿਹੜਾ ਗ੍ਰਿਫਤਾਰ ਕੀਤਾ ਗਿਆ ਗੁਜਰਾਤ ਪੁਲਿਸ ਦੇ ਵਿੱਚ ਐਫਆ ਦਰਜਾ ਕਾਪੀ ਰੇਟ ਤੇ ਕਿਸੇ ਉੱਤੇ ਪਰਚੇ ਦਰਜ ਨੇ ਕੈਮਰਾਮੈਨ ਰਾਹੁਲ ਦੇ ਨਾਲ ਸੋਨ ਮਹਾਰਜਨ ਜਗਬਾਨੀ ਟੀਵੀ ਜਲੰਧਰ